ਸਤਿ ਸ਼੍ਰੀ ਅਕਾਲ, Hamdard TV ਦੇਖ ਰਹੇ ਸਾਰੇ ਦਰਸ਼ਕਾਂ ਦਾ ਪੰਜਾਬ ਬੁਲੇਟਿਨ ਦੇ ਵਿੱਚ ਸਵਾਗਤ ਹੈ। ਮੈਂ ਸ਼ੇਖਰ ਰਾਏ। ਖਬਰਾਂ ਦੀ ਸ਼ੁਰੂਆਤ ਕਰਾਂਗੇ, ਪਰ ਉਸ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਅੱਜ ਦੀਆਂ ਸੁਰਖੀਆਂ ਤੇ। Pakistan ਨੂੰ ਇੱਕ ਹੋਰ ਵੱਡਾ ਝਟਕਾ, ਸ਼ਾਹਪੁਰ ਕੰਡੀ ਡੈਮ ਕੀਤਾ ਤੇਜ਼। Pakistan ਜਾਣ ਵਾਲੇ ਪਾਣੀ ਤੇ ਲੱਗੇਗੀ ਰੋਕ, ਇਸ ਸਾਲ ਦੇ ਅਖੀਰ ਤੱਕ ਪੂਰਾ ਹੋ ਜਾਵੇਗਾ ਕੰਮ। ਅਟਾਰੀ-ਵਾਹਗਾ ਸਰਹੱਦ ਦੇ ਉੱਤੇ ਰਿਟਰੀਟ ਸੈਰੇਮਨੀ ਮੁੜ ਤੋਂ ਹੋਈ ਸ਼ੁਰੂ। ਰਿਟਰੀਟ ਸੈਰੇਮਨੀ ਲਈ ਲੋਕਾਂ ਦੇ ਵਿੱਚ ਦੇਖਣ ਨੂੰ ਮਿਲਿਆ ਭਾਰੀ ਉਤਸ਼ਾਹ। 7 ਮਈ ਨੂੰ ਸੈਲਾਨੀਆਂ ਲਈ ਰਿਟਰੀਟ ਸੈਰੇਮਨੀ ਕੀਤੀ ਗਈ ਸੀ ਬੰਦ। ਨੌਜਵਾਨ ਲੜਕੇ ਦੀ ਕੁੱਟਮਾਰ ਤੇ ਕੇਸ ਕਤਲ ਦਾ ਮਾਮਲਾ, ਲੜਕੀ ਨੂੰ ਮੈਸੇਜ ਕਰਨ ਦਾ ਲਗਾਇਆ ਗਿਆ ਇਲਜ਼ਾਮ। ਪੁਲਿਸ ਨੇ ਲੜਕੇ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਕੀਤਾ ਮਾਮਲਾ ਦਰਜ। ਪਰੇਸ਼ ਰਾਵਲ ਨੇ ਹੇਰਾ ਫੇਰੀ 3 ਦੀ ਸ਼ੂਟਿੰਗ ਛੱਡੀ ਵਿਚਕਾਰ। ਅਕਸ਼ੇ ਨੇ ਪਰੇਸ਼ ਰਾਵਲ ਦੇ ਉੱਤੇ ਕੀਤਾ 25 ਕਰੋੜ ਦਾ ਮੁਕੱਦਮਾ। ਪਰੇਸ਼ ਰਾਵਲ ਦੇ ਕਿਰਦਾਰ ਬਾਬੂ ਰਾਓ ਦੀ ਦਰਸ਼ਕਾਂ ਨੂੰ ਉਡੀਕ। ਅਕਸ਼ੇ ਕੁਮਾਰ ਤੇ ਵਿੱਕੀ ਕੌਸ਼ਲ ਵਿਚਕਾਰ ਝਗੜਾ, ਆਪਰੇਸ਼ਨ ਸਿੰਦੂਰ ਤੇ ਫਿਲਮ ਬਣਾਉਣ ਪਿੱਛੇ ਲੜਾਈ। ਟਵਿੰਕਲ ਖੰਨਾ ਨੇ ਆਪਣੇ ਪਤੀ ਅਕਸ਼ੇ ਨੂੰ ਡਾਂਟਿਆ। Pakistan ਨੂੰ ਇੱਕ ਹੋਰ ਵੱਡਾ ਝਟਕਾ, ਸ਼ਾਹਪੁਰ ਕੰਡੀ ਡੈਮ ਦਾ ਕੰਮ ਹੋਰ ਤੇਜ਼ ਕਰ ਦਿੱਤਾ ਗਿਆ ਹੈ। ਮਾਧੋਪੁਰ ਹੈੱਡ ਵਰਕਸ ਤੋਂ ਲਗਭਗ 7 ਕਿਲੋਮੀਟਰ ਉੱਪਰ ਅਤੇ ਰਣਜੀਤ ਸਾਗਰ ਡੈਮ ਤੋਂ ਲਗਭਗ 11 ਕਿਲੋਮੀਟਰ ਹੇਠਾਂ ਰਾਵੀ ਦਰਿਆ ਦੇ ਉੱਤੇ ਲਗਭਗ 3300 ਕਰੋੜ ਰੁਪਏ ਲਾਗਤ ਦੇ ਨਾਲ ਬਣਨ ਵਾਲਾ ਇਹ ਸ਼ਾਹਪੁਰ ਕੰਡੀ ਡੈਮ ਬਹੁਮੰਤਵੀ ਰਣਜੀਤ ਸਾਗਰ ਡੈਮ ਦਾ ਹਿੱਸਾ ਹੋਏਗਾ, ਜਿਸ ਦੇ ਵਿੱਚ ਦੋ ਪਣ ਬਿਜਲੀ ਪਲਾਂਟ ਵੀ ਸ਼ਾਮਲ ਹੈ, ਜਿਨ੍ਹਾਂ ਦੇ 2025 ਦੇ ਅੰਤ ਤੱਕ ਪੂਰਾ ਹੋਣ ਦੀ ਉਮੀਦ ਹੈ। ਇਸ ਸ਼ਾਹਪੁਰ ਕੰਡੀ ਡੈਮ ਦੇ ਚਾਲੂ ਹੋਣ ਦੇ ਉੱਤੇ ਜਿੱਥੇ ਇਸ ਡੈਮ ਤੋਂ 206 ਮੈਗਾਵਾਟ ਬਿਜਲੀ ਉਤਪਾਦਨ ਲਗਭਗ 1042 ਮਿਲੀਅਨ ਸਾਲਾਨਾ ਯੂਨਿਟ ਹੋਏਗਾ, ਉੱਥੇ ਹੀ ਰਣਜੀਤ ਸਾਗਰ ਡੈਮ ਤੋਂ ਵੀ ਪੂਰੀ ਸਮਰੱਥਾ ਦੇ ਨਾਲ 600 ਮੈਗਾਵਾਟ ਬਿਜਲੀ ਦਾ ਉਤਪਾਦਨ ਪ੍ਰਾਪਤ ਹੋਣ ਦੇ ਨਾਲ-ਨਾਲ ਰਾਵੀ ਦਰਿਆ ਦਾ ਅਣਵਰਤਿਆ ਪਾਣੀ ਨੂੰ ਵੀ Pakistan ਤੋਂ ਜਾਣ ਤੋਂ ਰੋਕਿਆ ਜਾਏਗਾ। ਸ਼ਾਹਪੁਰ ਕੰਡੀ ਡੈਮ ਦੇ ਪਿੱਛੇ ਬਣੀ ਝੀਲ ਦੇ ਵਿੱਚ ਪਾਣੀ ਭਰਨ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ ਹੈ। ਇਸ ਸਮੇਂ ਝੀਲ ਦੇ ਵਿੱਚ ਲਗਭਗ 390 ਮੀਟਰ ਉੱਚਾ ਪਾਣੀ ਭਰਿਆ ਹੋਇਆ, ਜਦਕਿ 401 ਮੀਟਰ ਜਲ ਪੱਧਰ ਹੋਣ ਦੇ ਉੱਤੇ ਜਿੱਥੇ ਜੰਮੂ ਕਸ਼ਮੀਰ ਹਾਈ ਲੈਵਲ ਨਹਿਰ ਦੇ ਰਸਤੇ 1150 ਕਿਊਸਿਕ ਪਾਣੀ ਮਿਲੇਗਾ, ਜਿਸ ਦੇ ਵਿੱਚ 32,173 ਹੈਕਟੇਅਰ ਜ਼ਮੀਨ ਦੀ ਸਿੰਚਾਈ ਹੋਏਗੀ। ਕੇਂਦਰੀ ਜਲ ਸ਼ਕਤੀ ਮੰਤਰਾਲੇ ਦੇ ਸੀਨੀਅਰ ਅਧਿਕਾਰੀਆਂ ਦੇ ਅਨੁਸਾਰ 20 ਅਪ੍ਰੈਲ 1995 ਨੂੰ ਤਤਕਾਲੀ ਪ੍ਰਧਾਨ ਮੰਤਰੀ PV Narasimha Rao ਦੁਆਰਾ ਸ਼ਾਹਪੁਰ ਕੰਡੀ ਡੈਮ ਦਾ ਨੀਂਹ ਪੱਥਰ ਰੱਖੇ ਜਾਣ ਤੋਂ ਲਗਭਗ 3 ਦਹਾਕਿਆਂ ਬਾਅਦ ਜੰਮੂ ਅਤੇ ਕਸ਼ਮੀਰ ਦੀ ਸਰਹੱਦ ਦੇ ਨਾਲ ਲੱਗਦੇ ਪੰਜਾਬ ਦੇ ਵਿੱਚ ਰਾਵੀ ਨਦੀ ਦੇ ਉੱਤੇ ਸ਼ਾਹਪੁਰ ਕੰਡੀ ਡੈਮ ਦਾ ਨਿਰਮਾਣ ਆਖਰਕਾਰ ਪੂਰਾ ਹੋਣ ਵਾਲਾ ਹੈ। 55.5 ਮੀਟਰ ਉੱਚਾ ਇਹ ਡੈਮ 3300 ਕਰੋੜ ਰੁਪਏ ਦੀ ਲਾਗਤ ਦੇ ਨਾਲ ਸ਼ਾਹਪੁਰ ਕੰਡੀ ਮਲਟੀਪਰਪਜ਼ ਰਿਵਰ ਵੈਲੀ ਪ੍ਰੋਜੈਕਟ ਦਾ ਹਿੱਸਾ ਹੈ, ਜਿਸ ਦੇ ਵਿੱਚ 206 ਮੈਗਾਵਾਟ ਦੀ ਸਥਾਪਿਤ ਸਮਰੱਥਾ ਵਾਲੇ ਦੋ ਪਣ ਬਿਜਲੀ ਪਲਾਂਟ ਵੀ ਸ਼ਾਮਲ ਨੇ। ਪੰਜਾਬ ਵੱਲੋਂ ਲਾਗੂ ਕੀਤਾ ਜਾ ਰਿਹਾ ਇਹ ਪ੍ਰੋਜੈਕਟ ਰਾਵੀ ਨਦੀ ਦੇ ਕੁਝ ਪਾਣੀ ਨੂੰ ਘਟਾਉਣ ਦੇ ਵਿੱਚ ਮਦਦ ਕਰੇਗਾ, ਜੋ ਕਿ ਇਸ ਸਮੇਂ ਮਾਧੋਪੁਰ ਬੈਰਾਜ ਰਾਹੀਂ Pakistan ਵੱਲ ਵਹਿ ਰਿਹਾ ਹੈ। ਹਾਲਾਂਕਿ ਪ੍ਰੋਜੈਕਟ ਦੇ ਪੂਰੇ ਲਾਭ ਸਿੰਚਾਈ ਅਤੇ ਬਿਜਲੀ ਉਤਪਾਦਨ ਪਾਵਰ ਪਲਾਂਟਾਂ ਦੇ ਪੂਰਾ ਹੋਣ ਤੋਂ ਬਾਅਦ ਹੀ ਪ੍ਰਾਪਤ ਹੋਣਗੇ। ਦੋਵਾਂ ਪਣ ਬਿਜਲੀ ਪਲਾਂਟਾਂ ਦਾ ਨਿਰਮਾਣ 2025 ਦੇ ਅੰਤ ਤੱਕ ਪੂਰਾ ਹੋਣ ਦੀ ਉਮੀਦ ਹੈ। Bureau report, Hamdard TV. Pahalgam ਦੇ ਵਿੱਚ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਅਤੇ Pakistan ਵਿਚਕਾਰ ਤਣਾਅ ਦਾ ਮਾਹੌਲ ਦੇਖਿਆ ਜਾ ਰਿਹਾ ਸੀ। ਇਸ ਦੌਰਾਨ ਭਾਰਤ ਨੇ ਅੰਮ੍ਰਿਤਸਰ ਦੇ ਅਟਾਰੀ-ਵਾਹਗਾ ਸਰਹੱਦ ਦੇ ਉੱਤੇ ਰਿਟਰੀਟ ਸੈਰੇਮਨੀ ਰੋਕ ਦਿੱਤੀ ਸੀ, ਪਰ ਹੁਣ ਭਾਰਤ ਅਤੇ Pakistan ਵਿਚਕਾਰ ਜੰਗਬੰਦੀ ਤੋਂ ਬਾਅਦ ਹੋਏ ਸਮਝੌਤੇ ਕਾਰਨ ਭਾਰਤ ਅਤੇ Pakistan ਵਿਚਕਾਰ ਤਣਾਅ ਘਟ ਗਿਆ ਹੈ। ਇਸ ਦੌਰਾਨ ਅੰਮ੍ਰਿਤਸਰ ਦੇ ਅਟਾਰੀ-ਵਾਹਗਾ ਸਰਹੱਦ ਦੇ ਉੱਤੇ ਅੱਜ ਰਿਟਰੀਟ ਸੈਰੇਮਨੀ ਦੁਬਾਰਾ ਸ਼ੁਰੂ ਕੀਤੀ ਗਈ ਹੈ। ਇਸ ਦੌਰਾਨ ਭਾਰਤ ਅਤੇ Pakistan ਦੇ ਦਰਵਾਜ਼ੇ ਬੰਦ ਰਹੇ ਅਤੇ ਦੋਵੇਂ ਦੇਸ਼ਾਂ ਦੀ ਸੈਨਿਕਾਂ ਵੱਲੋਂ ਦੋਸਤੀ ਦਾ ਹੱਥ ਨਹੀਂ ਮਿਲਾਇਆ ਗਿਆ। ਰਿਟਰੀਟ ਸੈਰੇਮਨੀ ਨੂੰ ਲੈ ਕੇ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ, ਜਿਸ ਕਾਰਨ ਅਟਾਰੀ-ਵਾਹਗਾ ਬਾਰਡਰ ਦੇ ਉੱਤੇ ਦੁਕਾਨਦਾਰਾਂ ਦੇ ਚਿਹਰਿਆਂ ਦੇ ਉੱਤੇ ਖੁਸ਼ੀ ਵੀ ਦੇਖਣ ਨੂੰ ਮਿਲੀ।
मेरा सर यहाँ पे रेस्टोरेंट है अपनी हवेली के नाम से। जो अटारी की आज रिट्रीट सेरेमनी चली है, उसको लेकर के हमारे मन में बहुत खुशी है, क्योंकि एक महीना हो गया था। एक महीने में हमने ना जो भगवान को इतनी दुआएं मांग मांग के हमने जो भगवान से प्रार्थना की है ना, कि भगवान को ये बोला था कि जो भी इंडिया Pakistan के तनाव थे उसको ख़त्म कर दे भगवान, ना इंडिया का नुकसान होए ना Pakistan का नुकसान होए। हम तो एक नागरिक हैं, कोई नुकसान होता है तो नागरिक का होता है। लेकिन आज हमारे मन में बहुत खुशी है। एक महीने से हमारे घरों के चूल्हे जो ठंडे पड़ चुके थे, आज हमारे घरों के चूल्हे तपने शुरू हो गए हैं।
यहाँ पर बहुत अच्छा लग रहा है और आज परेड भी खुली थी तो उसको देखकर बहुत मज़े आए। मैं चाहता हूँ कि सभी लोग यहाँ पर देखने आए और जो लोग हैं उनका रोज़गार चले।
हम लोग पहले धर्मशाला घूमने गए थे, वहाँ पे भी सब कुछ अब ठीक है, नॉर्मल है। और अब आज हम अमृतसर आए हैं। अमृतसर में हम लोग बाघा बॉर्डर गए हैं, सब एकदम नॉर्मल है, सारी चीज़ें एकदम अच्छे से चल रहा है। और हम ये चाहते हैं इंडिया Pakistan का संबंध अब ठीक हो जाए और सब लोग यहाँ पे आएँ और सब एंजॉय करें। यहाँ के जो दुकानदार है जिनका बिजनेस छिन गया है, उनको बिजनेस भी अच्छा मिले।
कितनी देर बाद आए?
हम लोग करीबन आए 10-12 साल में।
अब देखने कैसा लग रहा है?
बहुत अच्छा लग रहा है। अब सब चीज़ें बहुत अच्छी हो गई है, सारी शॉप्स वगैरह सब अच्छी हैं, सारा रेस्टोरेंट वगैरह सब एकदम अच्छे से खुल गया है और यहाँ के लोग भी अब टूरिस्ट का वेट कर रहे हैं।
ਅੰਮ੍ਰਿਤਸਰ ਤੋਂ ਲਲਿਤ ਸ਼ਰਮਾ ਦੀ ਰਿਪੋਰਟ, Hamdard TV. Nabha block ਦੇ ਪਿੰਡ ਮਲਕੋਂ ਤੋਂ ਇੱਕ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ, ਜਿਸ ਦੇ ਵਿੱਚ ਕੁਝ ਵਿਅਕਤੀਆਂ ਵੱਲੋਂ ਲਵਪ੍ਰੀਤ ਨਾਮ ਦੇ ਨੌਜਵਾਨ ਦੀ ਕੁੱਟਮਾਰ ਕਰਨ ਤੋਂ ਬਾਅਦ ਉਸ ਦੇ ਕੇਸ ਕਤਲ ਕਰ ਦਿੱਤੇ ਗਏ ਅਤੇ ਵੀਡੀਓ ਵੀ ਬਣਾਈ ਗਈ। ਉਧਰ ਦੂਜੇ ਪਾਸੇ ਕੁੱਟਮਾਰ ਕਰਨ ਵਾਲਿਆਂ ਦਾ ਕਹਿਣਾ ਹੈ ਕਿ ਇਹ ਲੜਕਾ ਉਹਨਾਂ ਦੀ ਲੜਕੀ ਨੂੰ ਮੈਸੇਜ ਕਰਦਾ ਸੀ, ਜਿਸ ਕਾਰਨ ਉਹਨਾਂ ਨੇ ਇਹ ਕਦਮ ਚੁੱਕਿਆ। ਸੋਸ਼ਲ ਮੀਡੀਆ ਦੇ ਉੱਪਰ ਲੜਕੇ ਦੇ ਕੇਸ ਕਤਲ ਕਰਨ ਵਾਲੀ ਵੀਡੀਓ ਵੀ ਵਾਇਰਲ ਹੋ ਰਹੀ ਹੈ। ਸੋਸ਼ਲ ਮੀਡੀਆ ਉੱਪਰ ਵਾਇਰਲ ਹੋਈ ਇਸ ਵੀਡੀਓ ਦੇ ਵਿੱਚ ਇਹ ਸਾਫ਼ ਦਿਖਾਈ ਦਿੰਦਾ ਹੈ ਕਿ ਨੌਜਵਾਨ ਲੜਕੇ ਲਵਪ੍ਰੀਤ ਦੀ ਕੁੱਟਮਾਰ ਕਰਨ ਤੋਂ ਬਾਅਦ ਸਰੇਆਮ ਉਸ ਦੇ ਕੇਸ ਕਤਲ ਕੀਤੇ ਜਾ ਰਹੇ ਨੇ।
ਨੌਜਵਾਨ ਲਵਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਉਸ ਦੇ ਕੇਸਾਂ ਦੀ ਬੇਅਦਬੀ ਕੀਤੀ ਗਈ ਹੈ। ਇਸ ਮਾਮਲੇ ਸੰਬੰਧੀ ਪੀੜਤ ਨੌਜਵਾਨ ਲਵਪ੍ਰੀਤ ਨੇ ਦੱਸਿਆ ਹੈ ਕਿ ਉਸ ਵੱਲੋਂ ਪਿੰਡ ਦੀ ਲੜਕੀ ਨੂੰ ਸੁਨੇਹਾ ਭੇਜਣ ਦੇ ਨੂੰ ਲੈ ਕੇ ਉਸ ਦੇ ਪਰਿਵਾਰ ਵੱਲੋਂ ਪੰਚਾਇਤ ਅਤੇ ਪਿੰਡ ਨਿਵਾਸੀਆਂ ਦੀ ਮੌਜੂਦਗੀ ਦੇ ਵਿੱਚ ਖੰਭੇ ਨਾਲ ਬੰਨ੍ਹ ਕੇ ਉਸ ਦੇ ਨਾਲ ਕੁੱਟਮਾਰ ਕੀਤੀ ਗਈ। ਉਸ ਦੇ ਸਿੱਖੀ ਸਰੂਪ ਦੌਰਾਨ ਉਸ ਦੇ ਕੇਸਾਂ ਦੀ ਬੇਅਦਬੀ ਕੀਤੀ ਗਈ, ਜਿਸ ਦੇ ਲਈ ਉਸ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ ਹੈ। ਪੀੜਤ ਨੌਜਵਾਨ ਨੇ ਇਹ ਵੀ ਦੱਸਿਆ ਕਿ ਪਿੰਡ ਨਿਵਾਸੀਆਂ ਵੱਲੋਂ ਉਸ ਦਾ ਮੂੰਹ ਕਾਲਾ ਕਰਕੇ ਉਸ ਨੂੰ ਪਿੰਡ ਦੇ ਵਿੱਚ ਘੁਮਾਇਆ ਵੀ ਗਿਆ।
ਮੇਰੇ ਤੋਂ ਇੱਕ ਬੇਟੀ ਨੂੰ ਮੈਸੇਜ ਹੋ ਗਿਆ ਜੀ ਗਲਤੀ ਨਾਲ, ਹੈਲੋ ਦੇ ਫਰੈਂਡ ਦਾ ਬਸ। ਉਸ ਤੋਂ ਬਾਅਦ ਹੀ ਉਹਨਾਂ ਨੇ ਮੈਨੂੰ ਕੁਛ ਨਹੀਂ ਕੀਤਾ। ਉਸ ਤੋਂ ਬਾਅਦ ਮੈਨੂੰ ਕਾਲੇ ਝਾੜ ਮੈਂ ਕੰਮ 'ਤੇ ਸਵੇਰੇ ਗਿਆ, 5 ਵਜੇ ਕੰਮ ਤੋਂ ਮੈਨੂੰ ਲੈ ਕੇ ਗਏ ਜੀ। ਉਸ ਤੋਂ ਬਾਅਦ ਮੈਨੂੰ 6:30, 6:45 ਵਜੇ ਮੈਨੂੰ ਕੁੱਟਿਆ ਜੀ ਉੱਥੇ। ਅਤੇ ਉਸ ਤੋਂ ਬਾਅਦ ਹੀ ਉਹਨਾਂ ਨੇ ਮੇਰੇ, ਮੈਂ ਭੱਜਣ ਲੱਗਾ, ਹੱਥ ਮੇਰੇ ਉਹ ਪਾ ਕੇ ਮਗਰ ਬੰਨ੍ਹ ਕੇ ਰੱਸੀ ਬੰਨ੍ਹ ਲਈ। ਰੱਸੀ ਬੰਨ੍ਹ ਕੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਕੁੱਟ ਕੇ ਪਿੰਡ ਕਾਲੇ ਝਾੜ ਤੋਂ ਪਿੰਡ ਲੈ ਆਏ ਮਲਕੋ। ਉਸ ਤੋਂ ਬਾਅਦ ਕੁੱਟ ਕੇ ਮੈਨੂੰ ਤੇ ਮੇਰੇ ਸਿਰ 'ਚ ਕੇਸ ਰੱਖੇ ਹੋਏ ਸੀ, ਮੇਰੇ ਜੂੜਾ ਕੀਤਾ ਸੀ, ਤੁਹਾਡੇ ਸਾਹਮਣੇ ਪਰਨਾ ਬੰਨ੍ਹਿਆ ਹੋਇਆ ਸੀ, ਆਹ ਦੇਖੋ ਪਰਨਾ ਪਾੜਿਆ ਪਿਆ ਜੀ। ਅਤੇ ਉਸ ਤੋਂ ਬਾਅਦ ਉਹਨਾਂ ਨੇ ਮੇਰੇ ਕੇਸ ਕਤਲ ਕੀਤੇ, ਗਰਮ ਪਾਣੀ ਪਾ ਕੇ ਜੀ ਮੇਰੇ ਉੱਪਰ 3-4 ਵਾਰ, ਮੇਰੇ ਆਹ ਮੂੰਹ 'ਤੇ ਤੁਹਾਡੇ ਸੱਟਾਂ ਦੀਂਦੀਆਂ ਜੀ। ਉਸ ਤੋਂ ਬਾਅਦ ਉਹ ਕਰਿਆ ਜੀ, ਮੇਰੇ 3 ਡਿਗਰੀ ਟੌਰਚਰ ਪੂਰਾ ਕੀਤਾ ਜੀ ਮੈਨੂੰ।
ਉਧਰ ਕੁੱਟਮਾਰ ਕਰਨ ਵਾਲੇ ਲੜਕੀ ਦੇ ਪਿਤਾ ਤਾਰਾ ਸਿੰਘ ਅਤੇ ਦਾਦੀ ਜਿਉਣੀ ਕੌਰ ਨੇ ਦੱਸਿਆ ਹੈ ਕਿ ਲਵਪ੍ਰੀਤ ਵੱਲੋਂ ਉਹਨਾਂ ਦੀ ਲੜਕੀ ਨੂੰ ਕੁਝ ਮੈਸੇਜ ਭੇਜੇ ਗਏ ਸੀ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਕੁੱਟਮਾਰ ਕੀਤੀ ਗਈ, ਪਰ ਉਹਨਾਂ ਨੇ ਸਿੱਖੀ ਸਰੂਪ ਦੇ ਵਿੱਚ ਕੇਸਾਂ ਦੀ ਬੇਅਦਬੀ ਨੂੰ ਲੈ ਕੇ ਆਪਣੇ ਉੱਪਰ ਲੱਗੇ ਦੋਸ਼ਾਂ ਨੂੰ ਨਕਾਰਿਆ। ਉਹਨਾਂ ਦਾ ਕਹਿਣਾ ਸੀ ਕਿ ਇਸ ਨੌਜਵਾਨ ਵੱਲੋਂ ਕਾਫੀ ਸਮਾਂ ਪਹਿਲਾਂ ਹੀ ਆਪਣਾ ਸਿੱਖੀ ਸਰੂਪ ਛੱਡ ਦਿੱਤਾ ਗਿਆ ਸੀ ਅਤੇ ਇਹ ਪਿੰਡ ਦੇ ਵਿੱਚ ਗੁੰਡਾਗਰਦੀ ਕਰ ਰਿਹਾ ਸੀ, ਜਿਸ ਕਰਕੇ ਉਹਨਾਂ ਨੇ ਇਸ ਨੂੰ ਸਬਕ ਸਿਖਾਉਣ ਦੇ ਲਈ ਇਹ ਸਭ ਕੁਝ ਕੀਤਾ।
ਕੇਸਧਾਰੀ ਪਹਿਲਾਂ ਤੀ ਜੀ ਇਹ 3-4 ਮਹੀਨੇ ਪਹਿਲਾਂ। ਉਸ ਤੋਂ ਬਾਅਦ ਇਹਨੇ ਸਾਰਾ ਕੁਛ ਛੱਡ ਚੁੱਕਿਆ ਜੀ ਇਹ। ਹੁਣ ਤਾਂ ਇਹ ਪੋਨੀ ਰੱਖਦਾ ਤੀ ਜੀ, ਕੈਪ ਲੈ ਕੇ ਰੱਖਦਾ ਸੀ। ਪਹਿਲਾਂ ਵੀ ਕੇਸ ਕਟਵਾਏ ਹੋਏ ਨੇ, ਕੰਨਾਂ 'ਚ ਇਹਦੇ ਮੁੰਦਰਾਂ ਵੀ ਨੇ। ਆਲਰੇਡੀ ਦੇਖ ਸਕਦੇ ਹੋ ਜੀ ਵੀਡੀਓ 'ਚ ਸਾਰਾ ਕੁਛ ਪ੍ਰੋਪਰ ਦਿਸ ਰਿਹਾ। ਅਤੇ ਇਹ ਮੇਰੇ ਘਰ ਵਾਲੇ ਫੋਨ 'ਤੇ ਮੈਸੇਜ ਕਰਦਾ ਸੀ।
ਤੇ ਕਿਸ ਨੂੰ?
ਸਾਡੇ ਘਰ ਮੇਰੇ ਜਿਹੜਾ ਪਰਸਨਲ ਨੰਬਰ ਘਰੇ ਆ ਜੀ, ਉਹਦੇ 'ਤੇ ਮੈਸੇਜ।
ਅੱਛਾ।
ਇਹਨੇ ਨੰਬਰ ਲਿੱਤਾ, ਮੇਰੇ ਭਰਾ ਨਾਲ ਕੰਮ 'ਤੇ ਜਾਂਦਾ ਸੀ ਜੀ ਇਹ। ਇਹਦਾ ਕਈ ਵਾਰ ਫੋਨ ਫਾਨ ਆ ਗਿਆ ਹੋਊ ਘਰੋਂ, ਉਹਨੇ ਕਿਹਾ ਵੀ ਆਹ ਫੋਨ ਆਇਆ ਤੇਰਾ, ਫੋਨ ਕੱਟ ਕੇ ਇਹਨੇ ਨੰਬਰ ਕੱਢ ਲਿਆ ਉਹਦੇ ਵਿੱਚੋਂ, ਮੇਰੇ ਭਰਾ ਵਾਲੇ ਨੰਬਰ ਤੋਂ, ਮੇਰੇ ਘਰ ਦਾ। ਫਿਰ ਆਪਣੇ ਚਾਚੇ ਵਾਲੇ ਤੋਂ ਇਹ ਮੈਸੇਜ ਕਰਦਾ ਸੀ, ਆਪਣੇ ਚਾਚੇ ਦੇ ਫੋਨ ਤੋਂ। ਸਟੇਟਸ ਕੀ ਹੈ ਜੀ, ਇੱਥੇ ਆਪਣਾ ਪਿੰਡ ਖੜਾ ਜੀ, ਇਹਨਾਂ ਨੂੰ ਵੀ ਪਤਾ ਕਰ ਲਓ। ਅਤੇ ਡਿਫਾਲਟਰ ਬੰਦਾ ਉਹ ਬਿਲਕੁਲ ਨਸ਼ੇੜੀ ਹੈ ਜੀ। ਜਿਹੜੀ ਉਹ ਦਸਤਾਰ ਦੀ ਗੱਲ ਕਰਦੇ ਨੇ ਤਾਂ ਗੱਲ ਹੀ ਨਹੀਂ ਹੈਗੀ।
ਮੇਰੇ ਪੁੱਤ ਨੇ ਰਾਤ ਨੂੰ ਉਹ ਡਿਟੇਲ ਕਰੀ ਗਿਆ, ਇਹਨੇ ਮੈਨੂੰ ਦੱਸਿਆ ਨਹੀਂ, ਚੋਰੀ ਚੋਰੀ ਕਰੀ ਗਿਆ। ਤੜਕਿਓਂ ਫਿਰ ਇਹਨੇ ਜਦੋਂ ਚੱਕਿਆ, ਇਹ ਬੇਲ ਹਾਲੋਂ ਬੇਹਾਲ ਕਿ ਜਿਹੜੀ ਧੀ ਪੁੱਤ ਦੀ ਇੱਜ਼ਤ ਜਾਵੇ, ਉਹ ਵਿਆਹ ਕੋਲੇ ਹੁੰਦਾ। ਇੱਥੇ ਵੀ ਕੁੱਟਿਆ। ਹੁਣ ਕੇਸ ਕੇਸ ਕਰੀ ਜਾਂਦੇ ਨੇ, ਤੁਸੀਂ ਕੇਸ ਕੱਟ ਤੇ, ਤੁਸੀਂ ਕੇਸ ਕੱਟ ਤੇ, ਇਹਦਾ ਜ਼ੁਲਮ ਹੈ। ਸਾਡੀ ਬੱਚੀ ਦਾ ਕੋਈ ਜ਼ੁਲਮ ਨਹੀਂ। ਆਪਦੀ ਇੱਜ਼ਤ ਪਿੱਛੇ ਗਰਦਨਾਂ ਦਿੰਦੇ ਨੇ।
ਮਾਰ ਦਿੰਦੇ ਨੇ। ਇਸ ਤਾਂ ਉਹਦੇ ਕੱਟੇ ਹੋਏ ਕੇਸ ਕੱਟੇ ਨੇ, ਉਹਦੇ ਰੱਖੇ ਹੋਏ ਕੇਸ ਨਹੀਂ ਕੱਟੇ। 2 ਮਹੀਨਿਆਂ ਤੋਂ ਉਹਦੀਆਂ ਮੁਰਕੀਆਂ ਪਾਈਆਂ ਹੋਈਆਂ ਨੇ ਔਰ ਟੋਪੀ ਲਈ ਹੋਈ ਹੈ। ਗੁੰਡਾਗਰਦੀ ਕਰਦਾ ਫਿਰਦਾ, ਉਹ ਟੀਕੇ ਲਾਉਂਦਾ, ਸਮੈਕ ਖਾਂਦਾ, ਭੁੱਕੀ ਖਾਂਦਾ, ਉਹ ਕੁਛ ਨਹੀਂ ਸਕਦਾ।
ਇਸ ਮਾਮਲੇ ਦੇ ਉੱਤੇ ਪਿੰਡ ਦੇ ਸਰਪੰਚ ਸੁਖਚੈਨ ਸਿੰਘ ਨੇ ਕਿਹਾ ਕਿ ਜਦੋਂ ਉਸ ਨੌਜਵਾਨ ਦੀ ਕੁੱਟਮਾਰ ਹੋ ਰਹੀ ਸੀ ਤਾਂ ਕਿਸੇ ਵੱਲੋਂ ਉਹਨਾਂ ਨੂੰ ਬੁਲਾਇਆ ਗਿਆ ਅਤੇ ਉਹਨਾਂ ਨੇ ਪਹੁੰਚ ਕੇ ਇਸ ਮਾਮਲੇ ਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਕਿਹਾ ਕਿ ਪੀੜਤ ਨੌਜਵਾਨ ਸਿੱਖੀ ਸਰੂਪ ਦੇ ਵਿੱਚ ਨਹੀਂ ਸੀ, ਪਰ ਜਿਸ ਤਰੀਕੇ ਦੇ ਨਾਲ ਕੇਸ ਕੱਟ ਕੇ ਉਸ ਦੇ ਨਾਲ ਕੁੱਟਮਾਰ ਕੀਤੀ ਗਈ ਹੈ, ਇਹ ਵੀ ਨਿੰਦਣਯੋਗ ਹੈ।
ਬੇਅਦਬੀ ਬਿਲਕੁਲ ਨਹੀਂ ਕੀਤੀ ਜੀ। ਉਹ ਮੰਨਦੇ ਆ ਵੀ ਵੀਡੀਓ ਵੀ ਬਣੀ ਆ, ਕਿਉਂਕਿ ਉੱਥੇ ਜਿਹੜੇ ਉਹਦੇ ਕੇਸ ਨੇ ਪਹਿਲਾਂ ਉਹ ਕੱਟੇ ਹੋਏ ਸੀ, 2 ਮਹੀਨੇ ਪਹਿਲਾਂ ਉਹਨੇ ਕਟਵਾਏ ਨੇ। ਉਹ ਅਲੱਗ ਗੱਲ ਆ, ਚਾਹੇ ਉਹਦੇ ਵਾਲ ਕੱਟੇ ਹੋਏ ਸੀ, ਉਹਨੂੰ ਕੱਟਣਾ ਗਲਤ ਗੱਲ ਆ, ਕਿਉਂਕਿ ਉਹ ਨਾਈ ਦੇ ਜਾ ਕੇ ਕਿਵੇਂ ਮਰਜ਼ੀ ਕਟਾਵੇ। ਚਲੋ ਸ਼ਰਾਰਤੀ ਅਨਸਰ ਵਿੱਚ ਹੁੰਦੇ ਨੇ, ਕਿਸੇ ਇੱਕ ਪਰਸਨ ਨੇ ਕੱਟ ਤੇ ਤਾਂ ਉਹਦੇ ਲਈ ਐਂ ਥੋੜ੍ਹੀ ਵੀ ਆਪਾਂ ਪੂਰੇ ਪਿੰਡ ਨੂੰ ਟਾਰਗੇਟ ਕਰਾਂਗੇ ਜੀ ਕਿ ਪੂਰੇ ਪਿੰਡ ਨੇ ਜਿਹਨੂੰ ਐਂ ਕਰਿਆ ਵਾ ਕਰਿਆ ਜੀ। ਕਕਾਰਾਂ ਦੀ ਗੱਲ ਕਰਦੇ ਨੇ, ਬਿਲਕੁਲ ਇਹ ਬਿਲਕੁਲ ਬੇਬੁਨਿਆਦੀ ਇਲਜ਼ਾਮ ਲਾ ਰਹੇ ਨੇ ਕਿ ਮੇਰੇ ਇੱਕ ਕਾਰ ਲਾ ਕੇ ਟੋਬੇ 'ਚ ਸਿੱਟ ਤੇ ਪੂਰੇ ਪਿੰਡ ਨੂੰ ਬਦਨਾਮ ਕੀਤਾ ਜਾ ਰਿਹਾ ਜੀ। ਇਹਦਾ ਕਰੈਕਟਰ ਜੀ ਸੀਟਾਂ ਵਾਲੀ ਚੌਕੀ ਜਾ ਕੇ ਪਤਾ ਵੀ ਕਰ ਸਕਦੇ ਹੋ, ਮੇਰੇ ਹੱਥ 'ਚ ਵੀ ਨੇ ਦੋ, ਉਹ ਇਹਨਾਂ ਦੇ ਖਿਲਾਫ ਹੀ ਨੇ। ਮੈਂ ਪਹਿਲਾਂ ਵੀ ਚੌਂਕੀ ਵੀ ਜਾ ਚੁੱਕਿਆ, ਕਿਉਂਕਿ ਇਹ ਇਹਨਾਂ ਨੇ ਇਹ ਜਿਹੜੇ ਆਪਣਾ ਰਾੜ ਹੁੰਦੀ ਹੈ, ਰਾੜ ਦੇ ਨਾਲ ਮੋਟਰਸਾਈਕਲ ਦੀ ਜਿਹੜੀ ਗਰਾਰੀ ਹੁੰਦੀ ਹੈ ਜੀ, ਉਹ ਵੈਲਡਿੰਗ ਕਰਾਈ ਹੋਈ ਹੈ ਉਹਦੇ ਦੋਨੇ, ਕਿਸੇ ਦੇ ਦੋਨੇ ਪਾਸੇ ਦੰਦੇ, ਕਿਸੇ ਦੇ ਇੱਕ ਪਾਸੇ। ਇਹ ਜਦੋਂ ਜੀ ਕਰਦਾ ਕੱਢ ਕੇ ਤੁਰਦੇ ਨੇ ਜੀ।
ਇਸ ਮਾਮਲੇ ਦੇ ਉੱਤੇ ਥਾਣਾ ਸਦਰ ਦੇ ਇੰਚਾਰਜ ਗੁਰਪ੍ਰੀਤ ਸਿੰਘ ਸਮਰਾਓ ਨੇ ਦੱਸਿਆ ਕਿ ਸਦਰ ਪੁਲਿਸ ਨੇ ਪੀੜਤ ਨੌਜਵਾਨ ਲਵਪ੍ਰੀਤ ਸਿੰਘ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਕੁੱਟਮਾਰ ਕਰਨ ਵਾਲੇ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ। ਉਹਨਾਂ ਦੱਸਿਆ ਕਿ ਪੁਲਿਸ ਨੇ ਕੁੱਟਮਾਰ ਅਤੇ ਕੇਸਾਂ ਦੀ ਬੇਅਦਬੀ ਨੂੰ ਲੈ ਕੇ ਲਿਖਾਏ ਗਏ ਬਿਆਨਾਂ ਦੇ ਆਧਾਰ ਦੇ ਉੱਤੇ ਹੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਹੈ, ਪਰ ਕੁੱਟਮਾਰ ਦੀ ਸ਼ੁਰੂਆਤ ਭਵਾਨੀਗੜ੍ਹ ਦੇ ਪਿੰਡ ਕਾਲਾ ਝਾੜ ਤੋਂ ਹੋਈ ਸੀ, ਜਿਸ ਕਰਕੇ ਕੇਸ ਭਵਾਨੀਗੜ੍ਹ ਥਾਣੇ ਦੇ ਵਿੱਚ ਟਰਾਂਸਫਰ ਕਰ ਦਿੱਤਾ ਗਿਆ। ਉਹਨਾਂ ਇਹ ਵੀ ਕਿਹਾ ਕਿ ਲਵਪ੍ਰੀਤ ਸਿੰਘ ਵੱਲੋਂ ਪਿੰਡ ਦੀ ਹੀ ਲੜਕੀ ਨੂੰ ਮੈਸੇਜ ਕੀਤਾ ਗਿਆ ਸੀ, ਜਿਸ ਕਰਕੇ ਇਹ ਮਾਮਲਾ ਗਰਮਾਇਆ।
ਇਹਦੇ ਵਿੱਚ ਸਾਨੂੰ ਇੰਟੀਮੇਸ਼ਨ ਮਿਲੀ ਸੀ ਜੀ ਸਿਵਲ ਹਸਪੀਟਲ ਨਾਭੇ ਤੋਂ, ਲਵਦੀਪ ਨਾਂ ਦਾ ਲੜਕਾ ਹੈਗਾ ਮਲਕੋ ਪਿੰਡ ਦਾ, ਤੇ ਉਹ ਦਾਖਲ ਹੋਇਆ ਸੀਗਾ। ਉਹਦਾ ਬਿਆਨ ਲਿਖਿਆ ਇੰਚਾਰਜ ਚੌਕੀ ਸਿੱਟਾ ਨੇ। ਉਹਨੇ ਬਿਆਨ ਦੇ ਵਿੱਚ ਜੋ ਜੋ ਲਿਖਾਇਆ ਕਿ ਮੈਂ ਬੋਰਾਂ ਦਾ ਕੰਮ ਕਰਦਾ ਸੀਗਾ ਕਾਲਾ ਝਾੜ ਪਿੰਡ ਦੇ ਵਿੱਚ, ਮੈਨੂੰ ਉੱਥੋਂ 18 ਤਰੀਕ ਨੂੰ ਜਿਹੜੇ ਹੈਗੇ ਮਲਕੋ ਪਿੰਡ ਦੇ ਵਿਅਕਤੀ ਉੱਥੇ ਜਾ ਕੇ ਮੈਨੂੰ ਬੰਨ੍ਹ ਕੇ ਉੱਥੇ ਕੁੱਟਮਾਰ ਕੀਤੀ ਤੇ ਮੈਨੂੰ ਚੱਕ ਕੇ ਲਿਆ ਕੇ ਫਿਰ ਇੱਥੇ ਮਲਕੋ ਪਿੰਡ ਦੇ ਵਿੱਚ ਬੰਨ੍ਹ ਕੇ ਮੇਰੇ ਨਾਲ ਕੁੱਟਮਾਰ ਕੀਤੀ ਤੇ ਮੇਰੇ ਵਾਲ ਕੱਟੇ ਆ। ਉਹ ਉਹਦੇ ਬਿਆਨ ਦੇ ਅਕੋਰਡਿੰਗ ਅਸੀਂ ਜਿਹੜਾ ਹੈਗਾ FIR ਦਰਜ ਕਰ ਲਈ ਹੈ। FIR ਦਰਜ ਕਰਨ ਤੋਂ ਬਾਅਦ ਜਿਹੜਾ ਹੈਗਾ ਪੜਤਾਲ ਤੋਂ ਪਾਇਆ ਗਿਆ ਕਿ ਜਿਹੜਾ ਵਕੂਆ ਸਟਾਰਟ ਹੋਇਆ ਉਹ ਕਾਲਾ ਝਾੜ ਤੋਂ ਸਟਾਰਟ ਹੋਇਆ ਥਾਣਾ ਭਵਾਨੀਗੜ੍ਹ। ਉਹਨਾਂ ਨੂੰ ਜ਼ੀਰੋ FIR ਕੱਟ ਕੇ ਅਸੀਂ ਉੱਥੇ ਅਗਲੀ ਤਫਤੀਸ਼ ਵਾਸਤੇ ਭੇਜ ਦਿੱਤੀ ਹੈ ਤੇ ਉਹਨਾਂ ਨੂੰ ਇਤਲਾਹ ਦੇ ਦਿੱਤੀ ਹੈ।
ਮੈਟਰ ਕੀ ਸੀਗਾ ਜੀ?
ਇਹਦੇ 'ਚ ਬਿਆਨ ਦੇ ਅਕੋਰਡਿੰਗ ਤੇ ਪੜਤਾਲ ਦੇ ਅਕੋਰਡਿੰਗ ਇਹੀ ਆਇਆ ਕਿ ਇਹਨੇ ਕਿਸੇ ਲੜਕੀ ਨੂੰ ਮੈਸੇਜ ਵਗੈਰਾ ਕੀਤੇ ਸੀਗੇ ਤੇ ਉਹਦੇ ਪਰਿਵਾਰਕ ਮੈਂਬਰਾਂ ਵੱਲੋਂ ਜਿਹੜਾ ਤੈਸ਼ 'ਚ ਆ ਕੇ ਜਿਹੜਾ ਹੈਗਾ ਇਹ ਜਿਹੜਾ ਸਟੈਪ ਚੱਕਿਆ ਗਿਆ।
ਨਾਭਾ ਤੋਂ ਰਾਹੁਲ ਖੁਰਾਨਾ ਦੀ ਰਿਪੋਰਟ, Hamdard TV। ਜੇਕਰ ਤੁਸੀਂ ਵੀ ਬਾਲੀਵੁੱਡ ਫਿਲਮ ਹੇਰਾ ਫੇਰੀ ਦੇ ਫੈਨ ਹੋ ਅਤੇ ਬੇਸਬਰੀ ਦੇ ਨਾਲ ਹੇਰਾ ਫੇਰੀ 3 ਦੀ ਉਡੀਕ ਕਰ ਰਹੇ ਹੋ, ਤਾਂ ਤੁਹਾਡੇ ਲਈ ਇਹ ਖਬਰ ਮਾੜੀ ਹੋ ਸਕਦੀ ਹੈ। ਜੀ ਹਾਂ, ਬਾਲੀਵੁੱਡ ਐਕਟਰ ਪਰੇਸ਼ ਰਾਵਲ, ਜਿਨ੍ਹਾਂ ਕਰਕੇ ਹੇਰਾ ਫੇਰੀ ਇੰਨੀ ਵੱਡੀ ਫਿਲਮ ਬਣੀ, ਉਹਨਾਂ ਨੇ ਫਿਲਮ ਦੇ ਤੀਜੇ ਭਾਗ ਨੂੰ ਕਰਨ ਤੋਂ ਇਨਕਾਰ ਕਰ ਦਿੱਤਾ ਹੈ, ਜਿਸ ਕਰਕੇ ਹੇਰਾ ਫੇਰੀ 3 ਦਾ ਸ਼ੂਟ ਅੱਧ ਵਿਚਕਾਰ ਹੀ ਰੁਕ ਗਿਆ ਅਤੇ ਇਸ ਦੇ ਨਾਲ ਹੀ ਹੁਣ ਖਬਰ ਇਹ ਵੀ ਸਾਹਮਣੇ ਆ ਰਹੀ ਹੈ ਕਿ ਇਸੇ ਦੇ ਚੱਲਦੇ ਅਕਸ਼ੇ ਕੁਮਾਰ ਨੇ ਪਰੇਸ਼ ਰਾਵਲ ਉੱਪਰ 25 ਕਰੋੜ ਰੁਪਏ ਦਾ ਮੁਕੱਦਮਾ ਵੀ ਦਾਇਰ ਕਰ ਦਿੱਤਾ ਹੈ। ਆਖਿਰਕਾਰ ਇਸ ਝਗੜੇ ਦੀ ਅਸਲ ਵਜ੍ਹਾ ਕੀ ਹੈ, ਆਓ ਤੁਹਾਨੂੰ ਵੀ ਦੱਸਦੇ ਹਾਂ। ਪਿਛਲੇ ਲੰਮੇ ਸਮੇਂ ਤੋਂ ਚਰਚਾ ਚੱਲ ਰਹੀ ਸੀ ਕਿ ਬਾਲੀਵੁੱਡ ਬਲੌਕਬਸਟਰ ਫਿਲਮ ਹੇਰਾ ਫੇਰੀ ਦਾ ਤੀਜਾ ਭਾਗ ਯਾਨੀ ਕਿ ਹੇਰਾ ਫੇਰੀ 3 ਜਲਦੀ ਹੀ ਰਿਲੀਜ਼ ਹੋਣ ਵਾਲੀ ਹੈ। ਇਸ ਫਿਲਮ ਦੇ ਫੈਨ ਇਸ ਦੀ ਬੇਸਬਰੀ ਦੇ ਨਾਲ ਉਡੀਕ ਕਰ ਰਹੇ ਸੀ। ਹੁਣ ਅਚਾਨਕ ਹੀ ਪਰੇਸ਼ ਰਾਵਲ ਨੇ ਇਸ ਫਿਲਮ ਦੇ ਵਿੱਚ ਕੰਮ ਕਰਨ ਤੋਂ ਇਨਕਾਰ ਕਰ ਦਿੱਤਾ। ਇਸ ਦੌਰਾਨ ਖਬਰ ਇਹ ਵੀ ਸਾਹਮਣੇ ਆ ਰਹੀ ਹੈ ਕਿ ਅਕਸ਼ੇ ਕੁਮਾਰ ਨੇ ਆਪਣੇ production house Cap of Good Films ਰਾਹੀਂ ਪਰੇਸ਼ ਰਾਵਲ ਨੂੰ ਕਾਨੂੰਨੀ ਨੋਟਿਸ ਵੀ ਭੇਜਿਆ। ਇਸ ਨੋਟਿਸ ਦੇ ਵਿੱਚ ਉਸਨੇ ਫਿਲਮ ਦੀ ਸ਼ੂਟਿੰਗ ਅੱਧ ਵਿਚਕਾਰ ਛੱਡਣ ਅਤੇ ਗੈਰ ਪੇਸ਼ੇਵਰ ਤਰੀਕੇ ਅਪਣਾਉਣ ਦੇ ਲਈ 25 ਕਰੋੜ ਰੁਪਏ ਦੀ ਮੰਗ ਕੀਤੀ ਹੈ। ਦਰਅਸਲ ਅਕਸ਼ੇ ਕੁਮਾਰ ਇਸ ਫਿਲਮ ਦੇ ਮੁੱਖ ਅਦਾਕਾਰ ਹੋਣ ਦੇ ਨਾਲ-ਨਾਲ ਨਿਰਮਾਤਾ ਵੀ ਹਨ। ਉਸਨੇ ਕਾਨੂੰਨੀ ਤੌਰ ਦੇ ਉੱਤੇ ਫਿਰੋਜ਼ ਨਾਡੀਆਵਾਲਾ ਤੋਂ ਫਿਲਮ ਹੇਰਾ ਫੇਰੀ 3 ਦੇ ਅਧਿਕਾਰ ਖਰੀਦੇ ਹੋਏ ਨੇ। HT ਦੀ ਰਿਪੋਰਟ ਦੇ ਅਨੁਸਾਰ ਮਾਮਲੇ ਦੇ ਨਾਲ ਜੁੜੇ ਇੱਕ ਕਾਨੂੰਨੀ ਸਰੋਤ ਨੇ ਕਿਹਾ ਕਿ ਪਰੇਸ਼ ਰਾਵਲ ਨੇ ਆਪਣੀ ਪੇਸ਼ੇਵਰ ਜ਼ਿੰਮੇਵਾਰੀ ਸਹੀ ਢੰਗ ਦੇ ਨਾਲ ਨਹੀਂ ਨਿਭਾਈ ਹੈ। ਜੇਕਰ ਉਹ ਫਿਲਮ ਨਹੀਂ ਕਰਨਾ ਚਾਹੁੰਦੇ ਸੀ ਤਾਂ ਉਸ ਨੂੰ ਸ਼ੂਟਿੰਗ ਦੌਰਾਨ ਜਾਂ ਸ਼ੂਟਿੰਗ ਸ਼ੁਰੂ ਹੋਣ ਤੋਂ ਪਹਿਲਾਂ ਪੈਸੇ ਖਰਚਣ ਤੋਂ ਵੀ ਪਹਿਲਾਂ ਇਨਕਾਰ ਕਰ ਦੇਣਾ ਚਾਹੀਦਾ ਸੀ। ਹੁਣ ਸਮਾਂ ਆ ਗਿਆ ਕਿ ਬਾਲੀਵੁੱਡ ਦੇ ਵਿੱਚ ਇਹ ਸਪਸ਼ਟ ਕਰ ਦਿੱਤਾ ਜਾਵੇ ਕਿ ਜਿਵੇਂ ਹਾਲੀਵੁੱਡ ਦੇ ਵਿੱਚ ਹੁੰਦਾ ਹੈ, ਜਿੱਥੇ ਵੀ ਕੋਈ ਵੀ ਆਪਣਾ ਮਰਜ਼ੀ ਦੇ ਨਾਲ ਫਿਲਮ ਨਹੀਂ ਛੱਡ ਸਕਦਾ। ਸੂਤਰਾਂ ਦਾ ਕਹਿਣਾ ਹੈ ਕਿ ਇਸ ਫਿਲਮ ਦੇ ਲਈ ਉਸ ਨੂੰ ਉਸ ਦੀ ਆਮ ਫੀਸ ਨਾਲੋਂ 3 ਗੁਣਾ ਜ਼ਿਆਦਾ ਭੁਗਤਾਨ ਕੀਤਾ ਜਾ ਰਿਹਾ ਸੀ। ਇੱਕ ਹੋਰ ਰਿਪੋਰਟ ਦੇ ਮੁਤਾਬਕ ਪਰੇਸ਼ ਰਾਵਲ ਨੇ ਖੁਦ ਪੁਸ਼ਟੀ ਕੀਤੀ ਕਿ ਉਹਨਾਂ ਨੇ ਫਿਲਮ ਹੇਰਾ ਫੇਰੀ 3 ਛੱਡ ਦਿੱਤੀ ਹੈ। ਮੀਡੀਆ ਰਿਪੋਰਟਾਂ ਦੇ ਅਨੁਸਾਰ ਫਿਲਮ ਛੱਡਣ ਦਾ ਕਾਰਨ ਨਿਰਮਾਤਾਵਾਂ ਦੇ ਨਾਲ ਰਚਨਾਤਮਕ ਮਤਭੇਦ ਦੱਸਿਆ ਗਿਆ ਸੀ। ਹਾਲਾਂਕਿ ਬਾਅਦ ਦੇ ਵਿੱਚ ਐਕਸ ਦੇ ਉੱਤੇ ਇੱਕ ਪੋਸਟ ਸਾਂਝੀ ਕਰਦੇ ਹੋਏ ਪਰੇਸ਼ ਰਾਵਲ ਨੇ ਕਿਹਾ ਕਿ ਮੈਂ ਇਹ ਸਪਸ਼ਟ ਕਰਨਾ ਚਾਹੁੰਦਾ ਹਾਂ ਕਿ ਹੇਰਾ ਫੇਰੀ 3 ਤੋਂ ਪਿੱਛੇ ਹਟਣ ਦਾ ਮੇਰਾ ਫੈਸਲਾ ਕਿਸੇ ਰਚਨਾਤਮਕ ਮਤਭੇਦ ਦੇ ਕਾਰਨ ਨਹੀਂ ਸੀ। ਮੈਂ ਦੁਹਰਾਉਣਾ ਚਾਹੁੰਦਾ ਹਾਂ ਕਿ ਮੇਰਾ ਫਿਲਮ ਦੇ ਨਿਰਦੇਸ਼ਕ ਦੇ ਨਾਲ ਕੋਈ ਵੀ ਰਚਨਾਤਮਕ ਮਤਭੇਦ ਨਹੀਂ ਹੈ। ਮੈਨੂੰ ਪ੍ਰਿਯਦਰਸ਼ਨ ਜੀ ਦੇ ਲਈ ਡੂੰਘਾ ਸਤਿਕਾਰ ਵੀ ਹੈ, ਪਿਆਰ ਵੀ ਅਤੇ ਵਿਸ਼ਵਾਸ ਵੀ ਹੈ। ਇਸ ਦੇ ਨਾਲ ਹੀ ਪਰੇਸ਼ ਰਾਵਲ ਦਾ ਇੱਕ ਇੰਟਰਵਿਊ ਵੀ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋ ਰਿਹਾ, ਜਿਸ ਦੇ ਵਿੱਚ ਉਹ ਇਹ ਜ਼ਿਕਰ ਕਰਦੇ ਸੁਣਾਈ ਦਿੰਦੇ ਨੇ ਕਿ ਉਹਨਾਂ ਦੇ ਲਈ ਹੇਰਾ ਫੇਰੀ ਦੇ ਵਿੱਚ ਨਿਭਾਇਆ ਬਾਬੂ ਰਾਓ ਦਾ ਕਿਰਦਾਰ ਇੱਕ ਜਾਲ ਦੀ ਤਰ੍ਹਾਂ ਹੈ, ਕਿਉਂਕਿ ਉਹ ਜਿੱਥੇ ਵੀ ਜਾਂਦੇ ਹਨ ਸਭ ਉਹਨਾਂ ਤੋਂ ਉਸੇ ਕਿਰਦਾਰ ਦੀ ਉਮੀਦ ਲਗਾ ਕੇ ਬੈਠ ਜਾਂਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਇਸੇ ਕਿਰਦਾਰ ਨੂੰ ਕੁਝ ਵੱਖਰਾ ਨਹੀਂ ਦਿਖਾਇਆ ਜਾ ਸਕਦਾ।
ਕੀ ਅਸੀਂ ਬਿਹਤਰ ਰਚਨਾਤਮਕ ਤਰੀਕੇ ਨਹੀਂ ਲੱਭ ਸਕਦੇ ਜਾਂ ਫਿਰ ਸਾਡੀ ਰਚਨਾਤਮਕਤਾ ਹੁਣ ਉਨੀ ਕਾਬਲ ਨਹੀਂ ਰਹੀ ਹੈ? ਇਸ ਗੱਲ ਨੂੰ ਸੁਣ ਕੇ ਤਾਂ ਇਹੀ ਲੱਗਦਾ ਹੈ ਕਿ ਪਰੇਸ਼ ਰਾਵਲ ਇਸ ਕਿਰਦਾਰ ਨੂੰ ਫਿਰ ਤੋਂ ਦੁਹਰਾਉਣਾ ਨਹੀਂ ਚਾਹੁੰਦੇ, ਪਰ ਦੂਜੇ ਪਾਸੇ ਪਰੇਸ਼ ਰਾਵਲ ਦਾ ਕਹਿਣਾ ਹੈ ਕਿ ਉਹਨਾਂ ਦਾ ਫਿਲਮ ਦੇ ਨਿਰਦੇਸ਼ਕ ਦੇ ਨਾਲ ਕੋਈ ਵੀ ਰਚਨਾਤਮਕ ਮਤਭੇਦ ਨਹੀਂ ਹੈ। ਤਾਂ ਅਸਲੀ ਕਾਰਨ ਕੀ ਹੋ ਸਕਦਾ ਹੈ, ਇਹ ਖੈਰ ਪਰੇਸ਼ ਰਾਵਲ ਖੁਦ ਹੀ ਜਾਣਦੇ ਨੇ, ਪਰ ਉਹਨਾਂ ਦੇ ਫੈਨਜ਼ ਉਹਨਾਂ ਨੂੰ ਇੱਕ ਵਾਰ ਫਿਰ ਤੋਂ ਹੇਰਾ ਫੇਰੀ 3 ਦੇ ਵਿੱਚ ਦੇਖਣਾ ਚਾਹੁੰਦੇ ਨੇ, ਕਿਉਂਕਿ ਬਾਬੂ ਰਾਓ ਦੇ ਕਿਰਦਾਰ ਤੋਂ ਬਿਨਾਂ ਇਸ ਫਿਲਮ ਦੀ ਕਲਪਨਾ ਕਰਨਾ ਵੀ ਮੁਮਕਿਨ ਨਹੀਂ ਹੈ। Bureau report, Hamdard TV. Bollywood ਦੇ ਵਿੱਚ ਅਕਸਰ ਹੀ ਸਾਡੇ ਦੇਸ਼ ਦੀ ਫੌਜ ਵੱਲੋਂ ਕੀਤੀਆਂ ਗਈਆਂ ਕਾਰਵਾਈਆਂ ਉੱਪਰ ਫਿਲਮਾਂ ਬਣਦੀਆਂ ਰਹਿੰਦੀਆਂ ਨੇ। ਇਸ ਦੇ ਚੱਲਦੇ ਹੀ ਹਾਲ ਹੀ ਦੇ ਵਿੱਚ ਭਾਰਤੀ ਫੌਜ ਵੱਲੋਂ Pakistan ਦੇ ਖਿਲਾਫ ਕੀਤੇ ਗਏ ਆਪਰੇਸ਼ਨ ਸਿੰਦੂਰ ਦੇ ਉੱਪਰ ਵੀ ਫਿਲਮ ਬਣਨ ਜਾ ਰਹੀ ਹੈ, ਜਿਸ ਨੂੰ ਲੈ ਕੇ ਬਾਲੀਵੁੱਡ ਐਕਟਰ ਅਕਸ਼ੇ ਕੁਮਾਰ ਅਤੇ ਵਿੱਕੀ ਕੌਸ਼ਲ ਵਿਚਕਾਰ ਝਗੜੇ ਦੀ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਦੋਵੇਂ ਹੀ ਦਿੱਗਜ ਐਕਟਰ ਇਸ ਫਿਲਮ ਨੂੰ ਕਰਨਾ ਚਾਹੁੰਦੇ ਨੇ, ਜਿਸ ਕਰਕੇ ਦੋਵਾਂ ਵਿਚਕਾਰ ਟਕਰਾਅ ਚੱਲ ਰਿਹਾ ਹੈ। ਇਸ ਬਾਰੇ ਖੁਲਾਸਾ ਵੀ ਕਿਸੇ ਹੋਰ ਨੇ ਨਹੀਂ, ਸਗੋਂ ਅਕਸ਼ੇ ਕੁਮਾਰ ਦੀ ਪਤਨੀ ਟਵਿੰਕਲ ਖੰਨਾ ਨੇ ਹੀ ਕੀਤਾ। ਦਰਅਸਲ 7 ਮਈ ਨੂੰ ਭਾਰਤੀ ਫੌਜ ਵੱਲੋਂ ਆਪਰੇਸ਼ਨ ਸਿੰਦੂਰ ਸ਼ੁਰੂ ਕਰਨ ਤੋਂ ਕੁਝ ਦਿਨ ਬਾਅਦ, ਯਾਨੀ ਕਿ 9 ਮਈ ਨੂੰ ਹੀ ਨਿੱਕੀ ਵਿੱਕੀ ਭਗਨਾਨੀ ਫਿਲਮਜ਼ ਦੇ ਨਾਮ ਦੀ ਇੱਕ ਕੰਪਨੀ ਨੇ ਆਪਰੇਸ਼ਨ ਸਿੰਦੂਰ ਦੇ ਉੱਤੇ ਇੱਕ ਫਿਲਮ ਦਾ ਐਲਾਨ ਕੀਤਾ ਸੀ। ਇਸ ਤੋਂ ਬਾਅਦ ਬਾਲੀਵੁੱਡ ਦੇ ਵਿੱਚ ਆਪਰੇਸ਼ਨ ਸਿੰਦੂਰ ਦੇ ਉੱਤੇ ਫਿਲਮ ਬਣਾਉਣ ਦੀ ਦੌੜ ਸ਼ੁਰੂ ਹੋ ਗਈ। ਖਬਰ ਸਾਹਮਣੇ ਆਈ ਹੈ ਕਿ 2 ਦਿਨਾਂ ਦੇ ਵਿੱਚ ਲਗਭਗ 50 ਤੋਂ ਵੱਧ ਸਿਤਾਰਿਆਂ ਨੇ ਆਪਰੇਸ਼ਨ ਸਿੰਦੂਰ ਦੇ ਨਾਲ ਸੰਬੰਧਿਤ ਟਾਈਟਲ ਹਾਸਲ ਕਰਨ ਦੇ ਲਈ ਅਰਜ਼ੀ ਦਿੱਤੀ। ਇਸ ਦੌਰਾਨ ਖਬਰਾਂ ਆਈਆਂ ਕਿ ਅਕਸ਼ੇ ਕੁਮਾਰ ਅਤੇ ਵਿੱਕੀ ਕੌਸ਼ਲ ਵੀ ਭਾਰਤੀ ਫੌਜ ਦੇ ਇਸ ਦਲੇਰਾਨਾ ਆਪਰੇਸ਼ਨ ਦੇ ਉੱਤੇ ਫਿਲਮ ਬਣਾਉਣ ਦੇ ਲਈ ਇੱਕ ਦੂਜੇ ਦੇ ਨਾਲ ਟਕਰਾਅ ਦੇ ਵਿੱਚ ਨੇ। ਜਦੋਂ ਅਕਸ਼ੇ ਦੀ ਪਤਨੀ ਟਵਿੰਕਲ ਖੰਨਾ ਨੂੰ ਇਸ ਬਾਰੇ ਦੇ ਵਿੱਚ ਪਤਾ ਲੱਗਾ ਤਾਂ ਉਸਨੇ ਅਕਸ਼ੇ ਕੁਮਾਰ ਨੂੰ ਝਿੜਕਿਆ। ਟਵਿੰਕਲ ਖੰਨਾ ਨੇ ਟਾਈਮਜ਼ ਆਫ ਇੰਡੀਆ ਦੇ ਲਈ ਆਪਣੇ ਇੱਕ ਕਾਲਮ ਦੇ ਵਿੱਚ ਅਕਸ਼ੇ ਕੁਮਾਰ ਅਤੇ ਵਿੱਕੀ ਕੌਸ਼ਲ ਦੇ ਵਿਚਕਾਰ ਆਪਰੇਸ਼ਨ ਸਿੰਦੂਰ ਦੇ ਉੱਤੇ ਫਿਲਮ ਬਣਾਉਣ ਨੂੰ ਲੈ ਕੇ ਹੋਏ ਝਗੜੇ ਦਾ ਪਰਦਾਫਾਸ਼ ਕਰ ਦਿੱਤਾ। ਟਵਿੰਕਲ ਖੰਨਾ ਨੇ ਕਿਹਾ ਕਿ ਉਸਨੇ ਬਹੁਤ ਸਾਰੇ ਟਵੀਟ ਦੇਖੇ ਜਿਨ੍ਹਾਂ ਦੇ ਵਿੱਚ ਕਿਹਾ ਗਿਆ ਸੀ ਕਿ ਅਕਸ਼ੇ ਕੁਮਾਰ ਅਤੇ ਵਿੱਕੀ ਕੌਸ਼ਲ ਆਪਰੇਸ਼ਨ ਸਿੰਦੂਰ ਦੇ ਉੱਤੇ ਫਿਲਮ ਬਣਾਉਣ ਨੂੰ ਲੈ ਕੇ ਇੱਕ ਦੂਜੇ ਦੇ ਨਾਲ ਲੜ ਰਹੇ ਨੇ। ਟਵਿੰਕਲ ਖੰਨਾ ਨੇ ਆਪਣੇ ਕਾਲਮ ਦੇ ਵਿੱਚ ਲਿਖਿਆ ਕਿ ਜਦੋਂ ਉਸ ਨੂੰ ਇਸ ਦੇ ਬਾਰੇ ਦੇ ਵਿੱਚ ਪਤਾ ਲੱਗਾ ਤਾਂ ਉਸਨੇ ਅਕਸ਼ੇ ਕੁਮਾਰ ਨੂੰ ਫੋਨ ਕੀਤਾ। ਅਕਸ਼ੇ ਤੋਂ ਪੁੱਛਿਆ ਗਿਆ ਕਿ ਕੀ ਉਹ ਵਿੱਕੀ ਕੌਸ਼ਲ ਦੇ ਨਾਲ ਇਸ ਗੱਲ ਨੂੰ ਲੈ ਕੇ ਲੜ ਰਹੇ ਨੇ, ਤਾਂ ਆਪਰੇਸ਼ਨ ਸਿੰਦੂਰ ਦੇ ਉੱਤੇ ਫਿਲਮ ਕੌਣ ਬਣਾਏਗਾ? ਅਕਸ਼ੇ ਨੇ ਇਹ ਕਹਿ ਕੇ ਕਾਲ ਕੱਟ ਦਿੱਤੀ ਕਿ ਇਹ ਸਭ ਕੁਝ ਝੂਠ ਹੈ, ਮੇਰੀ ਲੱਤ ਦੇ ਵਿੱਚ ਸੱਟ ਲੱਗੀ ਹੋਈ ਹੈ, ਮੈਂ ਤੁਹਾਨੂੰ ਬਾਅਦ ਦੇ ਵਿੱਚ ਫੋਨ ਕਰਾਂਗਾ। ਅਕਸ਼ੇ ਨੇ ਫੋਨ ਕੱਟ ਦਿੱਤਾ। ਟਵਿੰਕਲ ਨੂੰ ਲੱਗਾ ਕਿ ਉਹ ਕੋਈ ਬਹਾਨਾ ਬਣਾ ਰਿਹਾ ਹੈ, ਪਰ ਜਦੋਂ ਅਕਸ਼ੇ ਘਰ ਵਾਪਸ ਆਇਆ ਤਾਂ ਟਵਿੰਕਲ ਨੇ ਦੱਸਿਆ ਕਿ ਉਸਨੇ ਦੇਖਿਆ ਕਿ ਉਸ ਦੀ ਲੱਤ ਦੇ ਵਿੱਚ ਅਸਲ ਦੇ ਵਿੱਚ ਪੱਟੀ ਬੰਨੀ ਹੋਈ ਸੀ। ਫਿਰ ਉਸ ਨੂੰ ਯਕੀਨ ਹੋ ਗਿਆ ਕਿ ਅਕਸ਼ੇ ਸੱਚ ਬੋਲ ਰਿਹਾ ਸੀ। ਦਰਅਸਲ ਇੱਕ ਫਿਲਮ ਦੇ ਲਈ ਅੱਗ ਦੇ ਸੀਨ ਨੂੰ ਸ਼ੂਟਿੰਗ ਕਰਦੇ ਹੋਏ ਅਕਸ਼ੇ ਕੁਮਾਰ ਦੇ ਇੱਕ ਛੋਟੇ ਜਿਹੇ ਹਾਦਸੇ ਦਾ ਸ਼ਿਕਾਰ ਹੋਣ ਦੇ ਕਾਰਨ ਇਹ ਸੱਟ ਵੱਜੀ ਸੀ, ਜਿਸ ਕਾਰਨ ਉਸ ਦੀ ਲੱਤ ਦੇ ਉੱਤੇ ਪੱਟੀ ਬੰਨੀ ਹੋਈ ਸੀ। ਟਵਿੰਕਲ ਕਹਿੰਦੀ ਹੈ ਕਿ ਹੁਣ ਇਹ ਸਮਝਣਾ ਬਹੁਤ ਮੁਸ਼ਕਲ ਹੋ ਗਿਆ ਕਿ ਸੱਚ ਕੀ ਹੈ ਅਤੇ ਝੂਠ ਕੀ ਹੈ। ਅਜਿਹੀ ਸਥਿਤੀ ਦੇ ਵਿੱਚ ਉਸਨੇ ਹੁਣ ਹਰ ਚੀਜ਼ ਨੂੰ ਸ਼ੱਕ ਦੀ ਨਜ਼ਰ ਦੇ ਨਾਲ ਦੇਖਣਾ ਸ਼ੁਰੂ ਕਰ ਦਿੱਤਾ। ਹਾਲਾਂਕਿ ਭਾਰਤੀ ਫੌਜ ਨੇ 7 ਮਈ ਨੂੰ ਆਪਰੇਸ਼ਨ ਸਿੰਦੂਰ ਸ਼ੁਰੂ ਕੀਤਾ ਅਤੇ ਸਿਰਫ 2 ਦਿਨਾਂ ਬਾਅਦ ਹੀ 9 ਮਈ ਨੂੰ ਨਿੱਕੀ ਵਿੱਕੀ ਭਗਨਾਨੀ ਫਿਲਮ ਨਾਮ ਦੀ ਇੱਕ ਕੰਪਨੀ ਨੇ ਆਪਰੇਸ਼ਨ ਸਿੰਦੂਰ ਦੇ ਇੱਕ ਫਿਲਮ ਦਾ ਐਲਾਨ ਕਰ ਦਿੱਤਾ। ਇਸ ਦਾ ਨਿਰਮਾਣ ਜੈਕੀ ਭਗਨਾਨੀ ਦੇ ਚਚੇਰੇ ਭਰਾ ਵਿੱਕੀ ਭਗਨਾਨੀ ਕਰ ਰਹੇ ਨੇ ਅਤੇ ਇਸ ਦਾ ਨਿਰਦੇਸ਼ਨ ਉੱਤਮ ਮਹੇਸ਼ਵਰੀ ਅਤੇ ਨਿਤਿਨ ਕੁਮਾਰ ਗੁਪਤਾ ਸਾਂਝੇ ਤੌਰ ਦੇ ਉੱਤੇ ਕਰ ਰਹੇ ਨੇ। ਇਸ ਫਿਲਮ ਦੇ ਨਾਲ ਇੱਕ ਪੋਸਟਰ ਵੀ ਜਾਰੀ ਕੀਤਾ ਗਿਆ ਹੈ, ਜਿਸ ਦੇ ਵਿੱਚ ਇੱਕ ਮਹਿਲਾ ਕਾਂਸਟੇਬਲ ਵਰਦੀ ਦੇ ਵਿੱਚ ਆਪਣੇ ਮੱਥੇ ਦੇ ਉੱਤੇ ਸਿੰਦੂਰ ਲਗਾਉਂਦੀ ਹੋਈ ਦਿਖਾਈ ਦੇ ਰਹੀ ਹੈ। ਪੋਸਟਰ ਦੇ ਬੈਕਗ੍ਰਾਉਂਡ ਦੇ ਵਿੱਚ ਜੰਗ ਵਰਗਾ ਪਿਛੋਕੜ ਵੀ, ਯਾਨੀ ਕਿ ਬੈਕਗ੍ਰਾਉਂਡ ਵੀ ਬਣਾਇਆ ਗਿਆ ਹੈ। ਜਿਵੇਂ ਹੀ ਨਿਰਮਾਤਾਵਾਂ ਨੇ ਪੋਸਟਰ ਜਾਰੀ ਕੀਤਾ ਤਾਂ ਸੋਸ਼ਲ ਮੀਡੀਆ ਦੇ ਉੱਪਰ ਉਪਭੋਗਤਾਵਾਂ ਨੇ ਉਹਨਾਂ ਨੂੰ ਘੇਰ ਲਿਆ, ਜਿਸ ਤੋਂ ਬਾਅਦ ਫਿਲਮ ਨਿਰਮਾਤਾਵਾਂ ਨੂੰ ਮਾਫੀ ਵੀ ਮੰਗਣੀ ਪਈ। ਖੈਰ, ਤੁਹਾਨੂੰ ਕੀ ਲੱਗਦਾ ਹੈ ਕਿ ਜੇਕਰ ਆਪਰੇਸ਼ਨ ਸਿੰਦੂਰ ਦੇ ਉੱਪਰ ਫਿਲਮ ਬਣਦੀ ਹੈ ਤਾਂ ਤੁਸੀਂ ਕਿਸ ਨੂੰ ਦੇਖਣਾ ਚਾਹੋਗੇ, ਅਕਸ਼ੇ ਕੁਮਾਰ ਜਾਂ ਫਿਰ ਵਿੱਕੀ ਕੌਸ਼ਲ ਨੂੰ? ਤੁਸੀਂ ਆਪਣੀ ਰਾਏ ਸਾਡੇ ਸੋਸ਼ਲ ਮੀਡੀਆ ਪੇਜਸ ਦੇ ਉੱਪਰ ਕਮੈਂਟ ਕਰਕੇ ਵੀ ਸ਼ੇਅਰ ਕਰ ਸਕਦੇ ਹੋ। Bureau report, Hamdard TV.